ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਇਹ। ਇਹਦੇ ਇੱਕ ਪਾਸੇ ਬਲਾਸਪੁਰ ਪਿੰਡ ਹੈ, ਇਹ ਤੋਂ ਇਲਾਵਾ ਭਾਗੀਕੇ ਤੇ ਨਿਹਾਲ ਸਿੰਘ ਵਾਲਾ ਵੀ ਇਹਦੇ ਬਿਲਕੁਲ ਕੋਲ ਹੈ। ਮੈਂ ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਿਹਾ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਹੈ। ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਦੋ ਨਗ ਅੱਜ ਦਿਖਾਉਣੇ ਆ। ਐਚ ਪਸੰਦ ਕਰਦੇ ਹੋ ਤਾਂ ਪਹਿਲਾਂ ਤੁਹਾਨੂੰ ਦਿਖਾ ਚੁੱਕਿਆ, ਤੇ ਜਰਸੀ ਪਸੰਦ ਕਰਦੇ ਹੋ ਤਾਂ ਸਾਹਮਣੇ ਵੈੜ ਦੇਖ ਲਓ, ਇਹ ਵੀ ਬੜੀ ਚੰਗੀ ਤਿਆਰ ਹੋ ਕੇ ਸੂਈ ਹੈ। ਦੋਨੇ ਹੀ ਨਗ, ਦੋਨੇ ਹੀ ਵੈੜਾਂ ਤਾਜ਼ੀਆਂ, ਪਰ ਬੇਨਤੀ ਇਹੀ ਹੈ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ, ਤੁਸੀਂ ਆਪਦੀ ਸਮਝ ਨਾਲ ਖਰੀਦਣਾ ਤੇ ਨੰਬਰ ਸਕਰੀਨ ਉੱਤੇ ਚੱਲੂਗਾ। ਤਸੱਲੀ ਕਰਨ ਦਾ ਹੱਕ ਹੈ, ਫੁੱਲ ਤਸੱਲੀ ਕਰ ਲਿਓ। ਮੇਰਾ ਕੰਮ ਸਿਰਫ ਵੀਡੀਓ 'ਚ ਪਸ਼ੂ ਦਿਖਾਉਣ ਦਾ, ਜੋ ਚੀਜ਼ਾਂ ਦਿਸਦੀਆਂ ਉਹ ਸਾਹਮਣੇ ਦਿਖਾ ਦੇਣੀਆਂ। ਇਹ ਤੋਂ ਇਲਾਵਾ ਹੋਰ ਜੋ ਨਿਰਖ ਪਰਖ ਕਰਨ ਦੀ ਲੋੜ ਆ, ਉਹ ਤੁਹਾਡਾ ਹੱਕ ਹੈ ਤੇ ਤੁਸੀਂ ਆ ਕੇ ਕਰੋਗੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਪਹਿਲਾਂ ਐਚਐਫ ਦਿਖਾਊਂਗਾ, ਪਰ ਜਰਸੀ ਸੋਹਣੇ ਹਵਾਨੇ ਦੀ ਵੈੜ ਹੈ, ਇਹ ਵੀ ਇੱਕ ਵਾਰ ਤੁਸੀਂ ਐਵੇਂ ਦੇਖ ਲਓ। ਸ਼ੁਰੂਆਤ ਇਸੇ ਵੈੜ ਤੋਂ ਕਰੂੰਗਾ। ਜਸਕਰਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਬਾਈ।
ਇਹ ਜਸਕਰਨ, ਤੇਰਾ ਨਾਮ ਤਾਂ ਮੈਂ ਬੋਲ ਹੀ ਦਿੱਤਾ, ਜਿਹੜਾ ਬੱਚਾ ਬੇਟਾ ਤੇਰਾ ਨਾਲ ਚੱਕ
ਹਾਂ ਬਾਈ। ਹਾਂ ਬਾਈ, ਇਹਦਾ ਜਗਜੀਤ ਰਣ ਫਤਿਹ ਆ ਬਾਈ।
ਰਣ ਫਤਿਹ ਸਿੰਘ, ਠੀਕ ਹੈ।
ਹਾਂ, ਸੁੱਖ ਨਾਲ 1.5 ਸਾਲ ਦਾ ਹੋ ਗਿਆ ਜੀ ਬਾਈ ਹੁਣ।
ਸੋ ਦੋਸਤੋ, ਬਾਈ ਦਾ ਬੇਟਾ ਜਸਕਰਨ ਬਾਈ, ਅੱਜ ਆਪਾਂ ਦੋ ਗਾਵਾਂ ਦਿਖਾਉਣੀਆਂ ਤੇ ਦੋਨਾਂ ਦੇ ਵਿੱਚੋਂ ਸ਼ੁਰੂਆਤ ਪਹਿਲੇ ਨੰਬਰ ਤੇ ਜਿਹੜੀ ਵੈੜ ਖੜੀ ਤੋਂ ਕਰਾਂਗੇ।
ਹਾਂ ਬਾਈ ਜਗਜੀਤ। ਹਾਂ ਬਾਈ, ਪਹਿਲੇ ਨੰਬਰ ਵਾਲੀ ਵੱਛੀ ਦੀ।
ਕਿੰਨਵਾਂ ਸੂਆ
ਬਾਈ ਰੀਜਨਲ ਦੋ ਦੰਦ ਆ ਮੂੰਹ ਦੇ ਵਿੱਚੋਂ, ਪਹਿਲਾ ਸੂਆ ਤੇ ਕੱਲ ਵਾਲੀ ਰਾਤ ਸੂਈ ਆ ਇਹ ਜਿਹੜੀ ਲੰਘ ਕੇ ਗਈ ਆ ਪਰਸੋਂ ਕਹਿ ਲਈਏ ਸ਼ਾਮ ਜੇ ਨੂੰ ਆਪਾਂ।
ਜੀ? ਕੱਲ ਵਾਲੀ ਰਾਤ ਹੀ ਸੂਈ ਹੈ, ਠੀਕ ਹੈ।
ਹਾਂ ਬਾਈ। ਹਾਂ ਬਾਈ, ਇਹਨੇ ਵੱਛੀ ਦਿੱਤੀ ਆ ਬਾਈ।
ਬੱਚਾ ਕੀ ਦਿੱਤਾ ਬਾਈ? ਕੀ ਡਿਮਾਂਡ ਰਹੂਗੀ ਇਹਦੀ ਜਸਕਰਨ?
ਇਹਦੀ ਜਗਜੀਤ ਬਾਈ ਡਿਮਾਂਡ ਚਾਹੇ ਕਿੰਨੀ ਵੀ ਕਰਾ ਲਓ, ਆਪਾਂ 1,80,000 ਦੀ ਵਹਿੜ ਦੇਵਾਂਗੇ ਬਾਈ।
ਜਿਹੜਾ ਬੱਚਾ ਹੈ ਉਹਦੀ ਕੋਈ ਸੀਮਨ ਡਿਟੇਲ ਪਤਾ ਹੈ?
ਫੁੱਲ ਡਿਟੇਲ ਆ ਬਾਈ, ਜਰਮਨ ਦੇ ਕਿਸੇ ਸੈਕਸਡ ਸੀਮਨ ਦੀ ਵੱਛੀ ਆ ਬਾਈ, ਮਾਲਕਾਂ ਨੇ ਦੱਸ ਕੇ ਦਿੱਤੀ ਆ, ਪਰ ਫੇਸ ਕੁਆਲਿਟੀ ਮਾਂ ਤੇ ਲੈ ਗਈ ਹੈਗੀ ਤੇ ਪਰ ਜ਼ਿਆਦੇ ਸਰੀਰ 'ਚ ਡੱਬ ਹੈਗੇ ਆ ਮਾਂ ਨਾਲੋਂ ਵੱਧ।
ਠੀਕ ਹੈ। ਹੂੰ ਹੂੰ ਠੀਕ ਹੈ।
ਹਾਂ ਬਾਈ, ਬਾਕੀ ਵੱਛੀ ਤਾਂ ਬਹੁਤ ਪਿਆਰੀ ਵੱਛੀ ਆ। ਤੇ ਜੇ ਕੋਈ ਬੰਦਾ, ਇੱਕ ਗੱਲ ਹੋਰ ਆ, ਆਪਾਂ ਤੋਂ ਬਹਿੜ ਖਰੀਦਦਾ, ਆਪਾਂ ਵੱਛੀ ਚੰਗੀ ਕੀਮਤ 'ਚ ਵਿੱਚ ਬੰਦੇ ਛੱਡ ਜਾਂਦੇ ਆ, ਕੱਲੀ ਬਹਿੜ ਲਿਜਾਣ ਵਾਲੇ ਵੀ ਹੁੰਦੇ ਆ, ਤਾਂ ਆਪਾਂ ਰੱਖ ਲਾਂਗੇ ਬਾਈ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਹੂੰ ਠੀਕ ਹੈ। ਤੋਰ ਕੇ ਬਾਈ।
ਹਾਂ ਬਾਈ, ਉਹ ਜੇ ਅਗਲੇ ਦੀ ਇੱਛਾ ਹੋਊਗੀ ਤਾਂ।
ਸੋ ਦੋਸਤੋ ਤੋਰ ਕੇ,
ਆ ਤੋਰੀ ਚਾਚਾ ਵੱਛੀ ਨਿਬੰਦੇ ਤੋਰੀ ਆਈ। ਹਾਂ, ਹੋਰ
ਸੋ ਦੋਸਤੋ ਵੈੜ ਤੁਹਾਨੂੰ ਤੋਰ ਕੇ ਦਿਖਾਉਣੇ ਆ। ਪਹਿਲਾ ਸੂਆ, ਦੋ ਦੰਦ, ਹਜੇ ਇੱਕ ਅੱਧਾ ਦਿਨ ਹੀ ਹੋਇਆ ਸੂਈ ਨੂੰ। ਜਿੱਦਾਂ ਦੀ ਆਪ ਹੈ ਉਦਾਂ ਦੀ ਵੱਛੀ ਨੂੰ ਜਨਮ ਦਿੱਤਾ ਹੈ। ਢਾਂਚਾ ਸੋਹਣਾ ਹੈ, ਰੰਗ ਸੋਹਣਾ ਹੈ ਤੇ ਖਾਸ ਗੱਲ ਹੈ ਯੂਨੀਕ ਜਿਹਾ ਰੰਗ ਹੈ। ਤੁਸੀਂ ਇਹਦਾ ਫੇਸ ਦੇਖੋਗੇ ਉਹ ਵੀ ਤੁਹਾਨੂੰ ਲੱਗੂਗਾ।
ਬਹੁਤ ਸੀਲ ਠੰਡੀ ਬਾਈ, ਦੁੱਧ ਦੀ ਸਟਾਰਟਿੰਗ ਬਹੁਤ ਤਕੜੀ ਆ, ਹਜੇ ਤਾਂ ਵੱਛੀ ਭਾਲ ਭੁੱਲ ਚ ਆ, 20 ਦਿਨਾਂ ਨੂੰ ਵੱਛੀ ਨੇ ਆ ਕੇ ਜਗਜੀਤ ਦੁੱਧ ਤੇ ਆਉਣਾ।
ਠੀਕ ਹੈ,
ਬਾਕੀ ਮੇਨ ਖਾਸੀਅਤ ਸੀਲ ਠੰਡੀ ਬਹੁਤ ਆ ਵੱਛੀ ਬਾਈ, ਬਹੁਤ ਪਿਆਰੀ ਵੱਛੀ ਆ।
ਠੀਕ ਹੈ। ਸੋ ਦੋਸਤੋ ਥਣ ਵੀ ਹੱਥੀਂ ਚੁਆਈ ਵਾਲਾ, ਨੋਕ ਵਾਲਾ ਥਣ, ਥੱਲਿਓਂ ਤਿੱਖਾ, ਇਹ ਥਣ ਚੰਗੇ ਰਹਿੰਦੇ ਆ। ਬਾਕੀ ਫੇਸ ਦੀ ਵੀ ਇਹਦੀ ਕੁਦਰਤੀ ਸੁੰਦਰਤਾ ਹੈ। 1,80,000 ਬਾਈ ਨੇ ਰੇਟ ਰੱਖਿਆ। ਜਸਕਰਨ ਘੁਮਾ ਲਈ ਬਾਈ ਉਧਰ ਨੂੰ।
ਕਿਸੇ ਵੀਰ ਦੀ ਬਹੁਤ ਸ਼ੌਂਕ ਨਾਲ ਘਰੇ ਪਾਲੀ ਹੋਈ ਸੀ ਜਗਜੀਤ, ਚੰਗੇ ਫਾਰਮ ਚੋਂ ਬੱਚਾ ਖਰੀਦ ਕੇ ਨਾ, ਸ਼ੌਂਕ ਨਾਲ ਕਿਸੇ ਵੀਰ ਦੀ ਪਾਲੀ ਹੋਈ ਵੱਛੀ ਸੀ ਵੀਰੇ।
ਠੀਕ ਹੈ, ਲੈ ਚੱਲੀ ਉਧਰ ਨੂੰ ਬੱਚੇ ਤੇ ਲੈ ਗਈ।
ਲੈ ਬਾਈ, ਚੱਲ ਪੁੱਤ
ਸੋ ਦੋਸਤੋ ਇਹਦਾ ਵੀ ਬੱਚਾ ਬੜਾ ਕਮਾਲ ਦਾ, ਨਾਲ ਇਹਦੀ ਜਿਹੜੀ ਵੱਛੀ ਹੈ ਉਹ ਵੀ ਬਹੁਤ ਸੋਹਣੀ ਹੈ।
ਆ ਜਾ ਪੁੱਤ।
ਇਹ ਕੁਦਰਤੀ ਰੰਗ ਰੂਪ ਪ੍ਰਿੰਟ ਜਿਹੜੇ ਇਦਾਂ ਦੇ ਆਉਂਦੇ ਆ, ਵਹਿੜਾਂ ਬਹੁਤ ਚੰਗਾ ਚੰਗਾ ਹਮੇਸ਼ਾ ਵੀਡੀਓ ਚ ਆਉਂਦੀਆਂ, ਪਰ ਦੇਖੋ ਵੱਛੀ ਦਾ ਵੀ ਫੇਸ
ਵੱਛੀ ਬਹੁਤ, ਲੈ ਬਾਈ ਦਿਖਾ ਦੇ, ਬਹੁਤ ਪਿਆਰੀ ਵੱਛੀ ਆ ਬਾਈ। ਜੇ ਕੋਈ ਵਧੀਆ ਵੀਰ ਸਾਂਭੂ, ਕਰਮ ਵਾਲੀ ਸਾਲ ਚ ਹੀ ਇਹ ਤਿਆਰ ਹੋ ਜੂ ਮਗਰ।
ਸਹੀ ਹੈ। ਸੋ ਇਹ ਵੈੜ ਦੇਖੋ, ਢਿੱਲਾ ਹਵਾਨਾ ਦਿਸੂ ਕਿਉਂਕਿ ਵੀਡੀਓ ਬਣਾ ਰਹੇ ਆ 12 ਵਜੇ ਦੇ ਆਸ-ਪਾਸ ਤੇ ਸਵੇਰ ਇਹਦੀ ਮਿਲਕਿੰਗ ਹੋਈ ਵੀ ਹੈ।
ਸਾਰੀ ਸਾਫ਼ ਕਰੀ ਹੋਈ ਹੈ ਜਗਜੀਤ ਇਹ, ਕੱਲ ਸ਼ਾਮੀ ਆਪਾਂ ਸਾਰੀ ਸਾਫ਼ ਕਰਤੀ ਸੀ ਬਾਈ।
ਠੀਕ ਹੈ,
ਹਾਂ, ਕੱਲ ਵਾਲੇ ਡੰਗ ਹੀ ਸਾਫ਼ ਕਰਤੀ ਸੀ, ਸੁਬਾਹ ਦੀ ਵੀ ਸਾਰੀ ਸਾਫ਼ ਆ।
ਠੀਕ ਹੈ।
ਬਹੁਤ ਸੋਹਣਾ ਤਕੜਾ ਲੇਵਾ ਬਣਾਉਂਦੀ ਆ ਟਾਈਮ ਦੇ ਉੱਪਰ ਬਾਈ।
ਜਿਸ ਕਾਰਨ ਫੇਰ ਘੁਮਾਈ ਉਧਰ ਨੂੰ ਲੈ ਜਾਈ ਬਈ।
ਆ ਜਾ।
ਸੋ ਇੱਕ ਵਾਰ ਫੇਰ ਦੇਖੋ ਵੈੜ ਨੂੰ, ਜਿਹਨੂੰ ਪਸੰਦ ਆਵੇ ਤਾਂ ਨੰਬਰ ਜਿਹੜਾ ਉਹ ਬਾਈ ਦਾ ਟਾਈਟਲ 'ਚ ਦਿੱਤਾ ਹੋਇਆ।
ਬਾਕੀ ਅਗਲਾ ਐ ਨਾ ਕਵੇ, ਕੱਦ ਕਾਠ ਦੇਖ ਕੇ ਓਰੀਜਨਲ ਦੋ ਦੰਦ ਦਾ ਮੂੰਹ ਪੱਟ ਕੇ ਲੈ ਕੇ ਜਾਵੇ ਬਾਈ।
ਸਹੀ।
ਹਾਂ
ਸੋ ਦੇਖੋ ਢਾਂਚਾ, ਕੱਦ ਕਾਠ ਦੇਖੋ, ਹਵਾਨਾ ਫਿਟਿੰਗ ਵਾਲਾ ਸੋਹਣਾ। ਸੋ ਇਹ HF ਜਿੱਦਾਂ ਦੀ ਆਪ ਹੈ ਉਦਾਂ ਦੇ ਬੱਚੇ ਨੂੰ ਜਨਮ ਦਿੱਤਾ ਹੈ। ਬੱਚੇ ਦੇ ਵਿੱਚ ਡੱਬ ਥੋੜੇ ਵੱਧ ਆ ਗਏ ਆ, ਉਦੋਂ ਵੀ ਸੋਹਣੀ ਲੱਗੂਗੀ, ਹਾਲਾਂਕਿ ਵਹਿੜ ਵੀ ਬੜੀ ਸੋਹਣੀ ਲੱਗਦੀ ਹੈ। ਸੋ ਇਹ ਇਹਦੇ ਨਾਲ ਵੱਛੀ ਹੈ ਦੋਸਤੋ। ਇਹ ਤੋਂ ਇਲਾਵਾ ਇੱਕ ਜਰਸੀ ਜਿਹੜੀ ਤੁਹਾਨੂੰ ਦਿਖਾਉਣੀ ਹੈ ਜਸਕਰਨ ਬਾਈ, ਜਿਹੜੀ ਇਹ ਜਰਸੀ ਵਹਿੜ ਹੈ।
ਜਗਜੀਤ ਬਾਈ, ਇਹ ਵੀ ਵੱਛੀ ਪਹਿਲਾ ਸੂਆ ਸੂਈ ਆ ਹਜੇ। ਹਾਂ, ਇਹ ਵੱਛੀ ਵੀਰੇ ਸੂਈ ਆ ਜਗਜੀਤ ਕੱਲ ਸਵੇਰ 3:30 ਵਜੇ।
ਠੀਕ ਹੈ,
ਹਾਂ ਬਾਈ, ਬੋਲੀ ਚੋਂ ਇਹ ਵੀ ਇੱਕ ਡੰਗ ਸਾਫ਼ ਕਰੀ ਹੋਈ ਆ ਬਿਲਕੁਲ ਜਮਾਂ, ਤੇ ਬਹੁਤ ਸੋਹਣੀ ਚੰਗੀ ਚੱਲੀ ਆ ਗਈ। ਬਾਕੀ ਹੁਣ ਜਿਵੇਂ ਅੱਗੇ ਅੱਗੇ ਸਮਾਂ ਆਊ ਉਵੇਂ ਉਵੇਂ ਦੁੱਧ ਤੇ ਚੱਲੂਗੀ ਹਨਾ ਬਾਈ।
ਕੀ ਰੇਟ ਰਹੂਗਾ ਇਹਦਾ?
ਇਹਦਾ ਜਗਜੀਤ 1,40,000 ਰੁਪਿਆ ਰੇਟ ਆ ਬਾਈ, ਵਿੱਚੋਂ ਕੁਛ ਨਾ ਕੁਛ ਮਾਣ ਤਾਣ ਕਰਾਂਗੇ ਆਪਾਂ, ਕੋਈ ਫਿਕਸ ਨਹੀਂਗਾ।
ਬੱਚਾ ਇਹਦੇ ਨਾਲ ਕੀ ਹੈ? ਬੱਚਾ ਕੀ ਇਹਦੇ ਨਾਲ?
ਇਹਨੇ ਵੱਛਾ ਦਿੱਤਾ ਜਗਜੀਤ ਬਾਈ।
ਤੋਰੀ ਇਹਨੂੰ ਦੋਸਤੋ, ਅਗਾੜੀ ਨੋਟ ਕਰਿਓ, ਵੈੜ ਦੀ ਕਾਫੀ ਚੰਗੀ ਹੈ, ਫਿਟਿੰਗ ਵਾਲਾ ਹਵਾਨਾ, 1,40,000 ਰੇਟ, ਜਰਸੀ ਨਸਲ।
ਬਾਕੀ ਵੱਛੀ ਸੁੱਖ ਨਾ ਆਏ ਨਹੀਂ, ਨਿੱਕੀ ਜਿਹੇ ਕੱਦ ਦੀ ਹੋਊ ਬਾਈ, ਪਲੂਣ ਵੱਛੀ ਆ, ਰੀਜਨਲ ਚੌਕ ਦੇ ਦੰਦ ਹਜੇ ਚੱਕਣੇ ਸਟਾਰਟ ਕਰਿਆ ਇਹਨੇ।
ਠੀਕ ਹੈ,
ਹਾਂ, ਉਧਰ ਨੂੰ ਲੰਬੀ ਤੋਰ, ਚਲੋ ਉੱਤੇ।
ਤੋਰ ਦੇ। ਸੋ ਦੇਖੋ ਦੋਸਤੋ ਵੈੜ ਇਹ ਵੀ ਜਰਸੀ ਹੈ, 1,40,000 ਇਹਦਾ ਰੇਟ। ਹਜੇ ਕੱਲ ਸਵੇਰ 3:30 ਵਜੇ ਕੱਲ ਦੀ ਸੂਈ ਹੈ, ਮਤਲਬ ਇੱਕ ਦਿਨ ਪੂਰਾ 24 ਘੰਟੇ ਹੋਏ ਆ ਸੂਈ ਨੂੰ, ਕੁਛ ਟਾਈਮ ਉੱਤੇ ਆ, ਹਜੇ ਘੰਟਿਆਂ ਦੇ ਹਿਸਾਬ ਤੇ ਮੰਨਾਂਗੇ ਇਹਨੂੰ ਕਿਉਂਕਿ ਤਾਜ਼ੀ ਸੂਈ ਵੀ ਵੈੜ। ਸੋ ਇਹ ਪਹਿਲਣ ਜਰਸੀ ਹੈ ਦੋਸਤੋ। ਸੋ ਫੇਰ ਇਹਦਾ ਤੁਸੀਂ ਢਾਂਚਾ ਦੇਖ ਲਓ, ਕੱਚਾ ਥਾਂ ਦੋਸਤੋ ਤੇ ਮਸਤ ਪਸ਼ੂ ਹੋ ਜਾਂਦੇ ਇਹੋ ਜਿਹੇ ਰੇਤੇ ਦੇ ਉੱਤੇ। ਸੋ ਇਹ ਜਰਸੀ, ਇਹ ਤੋਂ ਇਲਾਵਾ ਇਧਰਲੇ ਪਾਸੇ ਇੱਕ ਐਚ ਨਗ ਦੋ ਅੱਜ ਦੀ ਵੀਡੀਓ ਦੇ ਸੀ, ਦੋਨੇ ਹੀ ਦਿਖਾਤੇ ਆ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆ ਕੇ ਦੇਖਿਓ, ਆਪਦੀ ਤਸੱਲੀ ਕਰਕੇ ਖਰੀਦਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।